ਜਿਨ੍ਹਾਂ ਲੋਕਾਂ ਨੂੰ ਡਿਪੂ ਵਾਲੀ ਕਣਕ ਮਿਲਦੀ ਆ, ਖਬਰ ਉਹਨਾਂ ਦੇ ਲਈ ਹੈਗੀ ਹੈ, ਜਾਣਕਾਰੀ ਉਹਨਾਂ ਲੋਕਾਂ ਦੇ ਲਈ ਹੈਗੀ ਹੈ। ਜੇਕਰ ਤੁਸੀਂ ਵੀ ਡਿਪੂ ਵਾਲੀ ਕਣਕ ਲੈਂਦੇ ਹੋ ਕਿਸੇ ਕਾਰਡ ਦੇ ਉੱਪਰ, ਜਿਹੜੇ ਕਾਰਡ ਤੁਹਾਡੇ ਬਣੇ ਹੋਏ ਆ, ਉਹਨਾਂ ਕਾਰਡਾਂ ਦੇ ਲਈ ਜੇਕਰ ਤੁਸੀਂ ਹੁਣ ਇਹ ਕੰਮ ਨਾ ਕੀਤਾ ਤਾਂ ਤੁਹਾਡੀ ਕਣਕ ਬੰਦ ਹੋ ਸਕਦੀ ਹੈ। ਇਹ ਖਬਰ ਅਸੀਂ ਕਿਉਂ ਕਰ ਰਹੇ ਹੈਗੇ ਆ? ਕਿਉਂਕਿ ਇਹ ਜਾਣਕਾਰੀ ਉਹਨਾਂ ਲੋਕਾਂ ਦੇ ਲਈ ਹੈਗੀ ਜਿਹੜੇ ਕਣਕ ਲੈਂਦੇ ਹੈਗੇ ਆ। ਕਣਕ ਕਿਉਂ ਬੰਦ ਹੋ ਸਕਦੀ ਹੈ, ਅਜਮੇਰ ਜੀ ਦੱਸਿਓ ਥੋੜਾ ਡਿਟੇਲ ਚ।
ਪਹਿਲਾਂ ਤਾਂ ਸਤਪਾਲ ਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਡੇ ਛੋਟੇ ਸੱਦੇ ਤੇ ਇੱਥੇ ਆਏ। ਇਹ ਜੋ ਸਰਕਾਰ ਵੱਲੋਂ ਕਣਕ ਆ ਰਹੀ ਹੈ, ਸਰਕਾਰ ਦੀ ਇੱਕ ਨੀਤੀ ਹੈ ਵੀ ਜੋ ਮਤਲਬ ਸਾਰੇ ਜੀਆਂ ਦੀ ਜਿਹੜੇ ਰਾਸ਼ਨ ਕਾਰਡ ਕਾਰਡ ਹੋਲਡਰ ਜਿੰਨੇ ਵੀ ਨੇ, ਉਹਨਾਂ ਦੀ ਕੇ ਵਾਈ ਸੀ ਹੋਣੀ ਹੈ।
ਹੂੰ
ਕੇ ਵਾਈ ਸੀ ਮਤਲਬ ਜਿੰਨੇ ਵੀ ਜੀ ਨੇ ਇੱਕ ਪਰਿਵਾਰ 'ਚ, ਮੰਨ ਲਓ ਪੰਜ ਮੈਂਬਰ ਹੈ, ਉਹਨਾਂ ਦੇ ਪੰਜਾਂ ਦੇ ਪੰਜਾਂ ਦੇ ਅੰਗੂਠੇ ਈਪੋਜ ਮਸ਼ੀਨਾਂ ਤੇ ਲੱਗਣੇ ਆ ਤੇ ਉਹਨਾਂ ਦੀ ਕੇ ਵਾਈ ਸੀ ਹੋਣੀ, ਵੈਰੀਫਿਕੇਸ਼ਨ ਹੋਣੀ, ਕਹਿਣ ਦਾ ਮਤਲਬ ਹੁੰਦੇ।
ਹੂੰ
ਤੇ ਇਸ ਕਰਕੇ ਸਾਰੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਕਾਰਡ ਹੋਲਡਰਾਂ ਨੂੰ ਜਿੰਨੇ ਵੀ ਹੈਗੇ ਆ ਗੁਰੂ ਸਾਹਿਬ ਦੇ, ਉਹਨਾਂ ਨੂੰ ਬੇਨਤੀ ਹੈ ਵੀ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਡਿਪੂਆਂ ਤੇ ਜਾਓ। ਕਿਸੇ ਵੀ ਡਿਪੂ ਤੋਂ ਆਪਣੀ ਉਹ ਕੇ ਵਾਈ ਸੀ ਕਰਵਾ ਸਕਦੇ ਆ, ਜਾਂ ਜਿੱਥੇ ਉਹਨਾਂ ਦਾ ਕਾਰਡ ਚੱਲਦਾ, ਆਪਣੇ ਡਿਪੂਆਂ ਤੇ ਜਾਓ, ਪਰਿਵਾਰ ਨੂੰ ਨਾਲ ਲੈ ਕੇ, ਆਪਣੇ ਆਧਾਰ ਕਾਰਡ ਨਾਲ ਲੈ ਕੇ ਜਾਓ ਤੇ ਆਪਣੀ ਕੇ ਵਾਈ ਸੀ ਮੁਕੰਮਲ ਕਰੋ।
ਹੂੰ
ਜੇਕਰ ਕੇ ਵਾਈ ਸੀ ਨਹੀਂ ਹੁੰਦੀ ਤੇ ਫਿਰ ਉਹਨਾਂ ਦੇ ਕਾਰਡ ਜਿਹੜਾ ਜਿੰਨੇ ਮੈਂਬਰ ਜਿਨ੍ਹਾਂ ਦੇ ਨਹੀਂ ਕੇ ਵਾਈ ਸੀ ਹੋਈ, ਉਹ ਕੱਟੇ ਜਾਣਗੇ ਵਿੱਚੋਂ, ਉਹਨਾਂ ਨੂੰ ਰਾਸ਼ਨ ਨਹੀਂ ਮਿਲੇਗਾ ਅੱਗੇ।
ਹੂੰ ਕੱਲ੍ਹ ਨੂੰ ਤੁਹਾਨੂੰ ਕੋਈ ਇਹ ਬੰਦਾ ਗੱਲ ਨਾ ਕਵੇ ਵੀ ਮੇਰਾ ਕਾਰਡ ਹੁਣ ਕੱਟ ਹੋ ਗਿਆ, ਮੇਰਾ ਕਾਰਡ ਕੱਟਿਆ ਗਿਆ, ਫਿਰ ਮੀਡੀਆ ਤੱਕ ਗੱਲ ਆਉਂਦੀ ਹੈ, ਫਿਰ ਸਰਕਾਰਾਂ ਤੱਕ ਆਉਂਦੇ ਵੀ ਸਾਡੇ ਕਾਰਡ ਕਿਉਂ ਕੱਟੇ ਗਏ, ਤਵੇ ਸਰਕਾਰਾਂ ਦੇ ਲੱਗਦੇ ਹੈਗੇ ਆ। ਪਰ ਜਾਣਕਾਰੀ ਇਹ ਹੈ ਵੀ ਜੇ ਕੇ ਵਾਈ ਸੀ ਨਹੀਂ ਕੀਤਾ ਤਾਂ ਕਾਰਡ ਕੱਟਿਆ ਜਾ ਸਕਦਾ ਹੈ। ਕੇ ਵਾਈ ਸੀ ਕਿਸੇ ਡਿਪੂ ਤੇ ਕਰਾਈ ਜਾ ਸਕਦੀ ਹੈ ਕਿ ਜਿਸ ਪਿੰਡ ਨਾਲ ਸੰਬੰਧਿਤ ਹੈ?
ਨਹੀਂ ਨਹੀਂ, ਕਿਸੇ ਵੀ ਡਿਪੂ ਤੇ ਜਾ ਕੇ, ਮੰਨ ਲਓ ਜਿਵੇਂ ਹੁਣ ਗੁਰੂ ਸਾਹਿਬ ਦੇ ਇੱਥੇ ਜਿੰਨੇ ਡਿਪੂ ਨੇ, ਇੱਕ ਡਿਪੂ ਹੋਲਡਰ ਕੋਲ ਜੇ ਨਹੀਂ ਜਾ ਸਕਦਾ, ਜੇ ਕੋਈ ਹੋਰ ਨਜ਼ਦੀਕ ਉਹਦੇ ਡਿਪੂ ਹੋਲਡਰ ਪੈਂਦਾ, ਉੱਥੋਂ ਵੀ ਕੇ ਵਾਈ ਸੀ ਕਰਵਾ ਸਕਦਾ ਆਪਣੇ ਸਾਰੇ ਪਰਿਵਾਰ ਨੂੰ ਨਾਲ ਜਾ ਕੇ।
ਅੱਛਾ, ਉੱਥੇ ਤੁਹਾਡੀਆਂ ਕੋਈ ਟੀਮਾਂ ਸਪੈਸ਼ਲ ਲੈਪਟਾਪ ਲੈ ਕੇ ਬੈਠੀਆਂ ਨੇ ਜਾਂ ਕੋਈ ਡਾਕੂਮੈਂਟ?
ਨਹੀਂ ਜੀ, ਡਿਪੂ ਹੋਲਡਰ ਕੋਲ ਮਹਿਕਮੇ ਵੱਲੋਂ ਇੱਕ ਮਸ਼ੀਨ ਜਾਰੀ ਕੀਤੀ ਹੋਈ ਹੈ, ਉਸ ਮਸ਼ੀਨ ਦੇ ਉੱਪਰ, ਜਿਹਦੇ ਮਸ਼ੀਨ ਤੇ ਅੰਗੂਠਾ ਲਾ ਕੇ ਕਾਰਡ ਹੋਲਡਰ ਕਣਕ ਲੈਂਦਾ, ਉਸੇ ਮਸ਼ੀਨ ਦੇ ਉੱਪਰ ਹੀ ਉਹ ਕੇ ਵਾਈ ਸੀ ਹੋਣੀ।
ਅੱਛਾ, ਮਸ਼ੀਨ ਜਾਰੀ। ਡਿਪੂ ਹੋਲਡਰ ਵੀ ਮੌਜੂਦ ਹੈਗੇ ਆ। ਡਿਪਟੀ, ਜਿਹੜੇ ਲੋਕ ਵੀਡੀਓ ਵੈਸੇ ਲੋਕਾਂ ਤੱਕ ਪਹੁੰਚ ਜਾਣੀ ਹੈਗੀ ਕਾਫੀ, ਫਿਰ ਵੀ ਲੋਕਾਂ ਤੱਕ ਜਿਹੜਾ ਮੈਸੇਜ ਹੈਗਾ, ਮੈਸੇਜ ਲਗਾ ਦਿਓ ਵੀ ਬਈ ਤੁਹਾਡੀ ਕਣਕ ਤੁਹਾਨੂੰ ਮਿਲਣੀ ਹੈ, ਪਰ ਮਿਲਣੀ ਕਾਰਡ ਵਾਲੇ ਨੂੰ, ਜੇ ਕੇ ਵਾਈ ਸੀ ਨਹੀਂ ਹੁੰਦੀ ਕਣਕ ਬੰਦ ਹੋਊਗੀ।
ਹਾਂਜੀ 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 ਅਸੀਂ ਤਾਂ ਬੜੇ ਦੋ ਸਾਲ ਹੋ ਗਏ ਕਹਿ ਰਹੇ ਹਾਂ ਜੀ ਸਾਰੇ ਕਾਰਡ ਹੋਲਡਰਾਂ ਨੂੰ, ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਹੁਣ ਵੀ ਕਰਾਓ, ਕਿਸੇ ਦਾ ਨਾਮ ਨਾ ਕੱਟਿਆ ਜਾਵੇ, ਕਿਸੇ ਦੀ ਕਣਕ ਨਾ ਮਾਰੀ ਜਾਵੇ।
ਇਸੇ ਦੇ ਵਿੱਚ ਇੱਕ ਗੱਲ ਇਹ ਵੀ ਹੈਗੀ ਆ ਵੀ ਇਹ ਕੇ ਵਾਈ ਸੀ ਹੋਣੇ ਕਿੰਨੀ ਤਰੀਕ ਤੱਕ? ਅਜਮੇਰ ਜੀ, ਕੀ ਤਰੀਕ ਜਿਹੜੀ ਹੈ ਮੁਕੱਰਰ ਕੀਤੀ ਗਈ, ਕਿੰਨਾ ਸਮਾਂ ਦਿੱਤਾ ਗਿਆ?
ਇਹਦੀ ਜੀ ਇਕੱਤੀ ਮਾਰਚ, ਹੁਣ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਕੇ ਵਾਈ ਸੀ ਲੋਕਾਂ ਨੂੰ ਕਰਵਾਉਣੀ ਚਾਹੀਦੀ ਹੈ। ਜੇ ਕੋਈ ਇਕੱਤੀ ਮਾਰਚ ਤੱਕ ਨਹੀਂ ਕਰਵਾ ਕਰਵਾਉਂਦਾ ਤਾਂ ਉਹਦੀ ਫਿਰ ਕਣਕ ਜਿਹੜੀ ਉਹ ਬੰਦ ਹੋ ਜਾਊਗੀ।
ਜਿੱਦਾਂ ਕਈਆਂ ਲੋਕਾਂ ਦੀ ਡੈਥ ਹੋ ਗਈ, ਉਹਨਾਂ ਦਾ ਕੀ ਕੀਤਾ ਜਾਊਗਾ?
ਜਿਨ੍ਹਾਂ ਦੀ ਡੈਥ, ਉਹਨਾਂ ਦੇ ਇਹੀ ਬੇਨਤੀ ਹੈ ਲੋਕਾਂ ਨੂੰ ਵੀ ਆਪਣੇ ਜਿਹਦੀ ਵੀ ਡੈਥ ਹੋਈ ਹੈ, ਉਹਦਾ ਡੈਥ ਸਰਟੀਫਿਕੇਟ ਨਾਲ ਲਾ ਕੇ ਐਪਲੀਕੇਸ਼ਨ ਦੇ ਕੇ ਇੱਥੋਂ ਆਪਣਾ ਨਾਂ ਕਟਵਾ ਲਿਆ ਜਾਣ।
ਆ ਵੀ ਕਿਸੇ ਡੈਥ ਵਾਲੇ ਦੀ ਕਣਕ ਨਾ ਲਈ ਜਾਵੇ, ਕੱਲ ਨੂੰ ਕੇਸ ਵੀ ਹੋ ਸਕਦਾ।
ਬਿਲਕੁਲ ਜੀ, ਲੈਣੀ ਵੀ ਨਹੀਂ ਚਾਹੀਦੀ। ਵੈਸੇ ਤਾਂ ਲੋਕਾਂ ਨੂੰ ਨੈਤਿਕ ਤੌਰ ਤੇ ਉਹਨਾਂ ਦਾ ਫਰਜ਼ ਬਣਦਾ ਕਾਰਡ ਹੋਲਡਰਾਂ ਦਾ ਵੀ ਆਪਣਾ ਜਿਹਦੀ ਡੈਥ ਹੋਈ ਹੈ, ਪਰਿਵਾਰ ਦਾ ਮੈਂਬਰ ਨਹੀਂ ਰਿਹਾ ਹੁਣ, ਉਹਦਾ ਨਾਂ ਕਟਵਾ ਦਿੱਤਾ ਜਾਵੇ।
ਹੂੰ ਬਿਲਕੁਲ ਜੀ, ਤੁਹਾਡੀ ਕਣਕ ਨਾ ਮਾਰੀ ਜਾਏ। ਕੱਲ ਨੂੰ ਤੁਸੀਂ ਡਿਪੂ ਆ ਹੋਲਡਰ ਨਾਲ ਆ ਕੇ ਨਾ ਲੜਿਓ ਤੇ ਜਾਂ ਫੂਡ ਸਪਲਾਈ ਦਫ਼ਤਰ ਆ ਕੇ ਰੋਲਾ ਨਾ ਪਾਇਓ ਵੀ ਸਾਡਾ ਕਾਰਡ ਕੱਟਿਆ ਗਿਆ, ਸਾਨੂੰ ਹੁਣ ਕਣਕ ਕਿਉਂ ਨਹੀਂ ਮਿਲ ਰਹੀ। ਕਣਕ ਤੁਹਾਡੀ ਹੈ, ਤੁਹਾਡੇ ਕਾਰਡ ਬਣੇ ਹੋਏ ਆ, ਸਰਕਾਰਾਂ ਨੇ ਕਣਕ ਭੇਜਣੀ ਹੈ, ਉਹ ਕਣਕ ਤੁਹਾਡੇ ਤੱਕ ਪਹੁੰਚਣੀ ਹੈ, ਪਰ ਪਹੁੰਚਣੀ ਉਹਨਾਂ ਲੋਕਾਂ ਤੱਕ ਹੈ ਜਿਨ੍ਹਾਂ ਦੇ ਕੇ ਵਾਈ ਸੀ ਕਲੀਅਰ ਹੈਗੇ ਆ ਜਾਂ ਕੇ ਵਾਈ ਸੀ ਜਿਨ੍ਹਾਂ ਨੇ ਕਲੀਅਰ ਨਹੀਂ ਕੀਤੇ। ਹਰੇਕ ਡਿਪੂ ਹੋਲਡਰ ਤੇ ਮਸ਼ੀਨਾਂ ਆ ਚੁੱਕੀਆਂ ਨੇ। ਤੁਸੀਂ ਆਪਣਾ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਹੈਗੇ ਆ, ਸਾਰਿਆਂ ਦੇ ਜਾ ਕੇ, ਪੰਜਾਬੀ ਕਹਿ ਦੇਵਾਂ, ਤੁਹਾਡੇ ਅੰਗੂਠੇ ਲੱਗਣੇ ਆ, ਤੁਹਾਡੇ ਉੱਥੇ ਵੈਰੀਫਿਕੇਸ਼ਨ ਹੋਣੀ, ਉਹ ਵੈਰੀਫਿਕੇਸ਼ਨ ਤੁਸੀਂ ਕਰਾ ਕੇ ਆਪਣੇ ਜਿਹੜੇ ਕਾਰਡ ਨੇ ਉਹਨਾਂ ਦੀ ਵੈਰੀਫਿਕੇਸ਼ਨ ਕਰਾ ਲਓ, ਉਹਨਾਂ ਦਾ ਕੇ ਵਾਈ ਸੀ ਕਰਾ ਲਓ, ਤਾਂ ਜੋ ਤੁਹਾਡੀ ਕਣਕ ਬਰਕਰਾਰ ਰਵੇ। ਕੀ ਕਹਿਣਾ ਚਾਹੁੰਦੇ ਜਮੀਰ ਜੀ?
ਬਿਲਕੁਲ ਜੀ, ਇੱਕ ਹੋਰ ਬੇਨਤੀ ਹੈ ਜੀ, ਜੇ ਕਿਸੇ ਪਰਿਵਾਰ 'ਚ ਮੰਨ ਲਓ ਕਿ ਅੰਗਹੀਨ ਵਿਅਕਤੀ ਹੈ ਜਾਂ ਉਹ ਨਹੀਂ ਜਾ ਸਕਦਾ ਡਿਪੂ ਤੇ, ਤੇ ਉਹ ਡਿਪੂ ਹੋਲਡਰ ਨੂੰ ਅਪਰੋਚ ਕਰੇ, ਸਾਡੇ ਡਿਪੂ ਹੋਲਡਰ ਉਹਦੇ ਘਰ ਜਾ ਕੇ ਵੀ ਕੇ ਵਾਈ ਸੀ ਮਸ਼ੀਨ ਤੇ ਕਰੂਗਾ। ਠੀਕ ਹੈ ਨਾ?
ਲੋ ਜੀ, ਵੱਡੀ ਗੱਲ ਅੰਗਹੀਨ ਅਪੰਗ ਜਿਹੜੇ ਹੈਗੇ ਉਹਨਾਂ ਲਈ ਹੈਗੀ ਆ। ਜੇਕਰ ਤੁਸੀਂ ਨਹੀਂ ਜਾਂਦੇ, ਫੋਨ ਕਰਿਓ। ਸਾਰੇ ਤੁਹਾਡੇ ਪਿੰਡਾਂ ਤੋਂ ਨੇ, ਸ਼ਹਿਰ ਤੋਂ ਨੇ ਡਿਪੂ ਹੋਲਡਰ, ਇਹਨਾਂ ਕੋਲ ਇਹਨਾਂ ਦੇ ਨੰਬਰ ਤੁਹਾਡੇ ਲਵੇ ਹੈਗੇ ਆ, ਉਹ ਨੰਬਰਾਂ ਤੇ ਤੁਸੀਂ ਫੋਨ ਕਰਕੇ ਆਪਣੇ ਘਰ ਵੀ ਕੇ ਵਾਈ ਸੀ ਕਰਾ ਸਕਦੇ ਹੋ ਜਿਹੜੇ ਅੰਗਹੀਨ ਹੈਗੇ ਆ। ਪਰ ਬਾਕੀ ਲੋਕਾਂ ਨੂੰ ਇਸ ਵੀਡੀਓ ਦੇ ਮਾਧਿਅਮ ਦੇ ਜ਼ਰੀਏ, ਇਸ ਖਬਰ ਦੇ ਮਾਧਿਅਮ ਦੇ ਜ਼ਰੀਏ, ਇਸ ਗੁਰੂ ਹਰਸਹਾਇ ਲਾਈਵ ਚੈਨਲ ਦੇ ਮਾਧਿਅਮ ਦੇ ਜ਼ਰੀਏ ਜਿਹੜੀ ਅਪੀਲ ਹੈਗੀ ਆ, ਇਹ ਫਾਇਦਾ ਤੁਹਾਡਾ ਹੈਗਾ, ਤੁਹਾਡੇ ਫਾਇਦੇ ਲਈ ਇਹ ਖਬਰ ਹੈਗੀ ਹੈ। ਜਿਨ੍ਹਾਂ ਲੋਕਾਂ ਦੇ ਕਾਰਡ ਬਣੇ ਹੋਏ ਆ, ਉਹਨਾਂ ਕਾਰਡਾਂ ਦਾ ਕੇ ਵਾਈ ਸੀ ਜ਼ਰੂਰ ਕਰਾ ਲਿਓ ਤਾਂ ਜੋ ਤੁਹਾਡੀ ਕਣਕ ਤੁਹਾਨੂੰ ਬਰਕਰਾਰ ਮਿਲਦੀ ਰਹੇ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ ਗੁਰੂ ਹਰਸਹਾਇ ਲਾਈਵ।